ਅਮਰ ਆਰਟਸ ਹਰੀਕੇ ਕਲਾਂ ਵੱਲੋਂ ਪੇਸ਼ ਹਨ ਕੁਝ ਨਾਅਰੇ ਨਸ਼ਿਆਂ ਦੇ ਵਿਰੁੱਧ ਅਤੇ ਸੱਭਿਆਚਾਰ ਦੇ ਹੱਕ ਵਿੱਚ। ਪੱਲੇ ਨਾਲ ਇਹ ਬੰਨ੍ਹੀਏ ਗੱਲ, ਮੂੰਹ ਨਾ ਕਰੀਏ ਨਸ਼ਿਆਂ ਵੱਲ। ਬੱਚੇ, ਬੁੱਢੇ ਅਤੇ ਜਵਾਨ, ਨਸ਼ਿਆਂ ਵੱਲ ਨਾ ਕਰੋ ਧਿਆਨ। ਨਸ਼ਿਆਂ ਦੇ ਵੱਲ ਕਦੇ ਨਾ ਜਾਈਏ, ਨਸ਼ਾ ਮੁਕਤ ਸਾਡਾ ਦੇਸ਼ ਬਣਾਈਏ। ਨਸ਼ਿਆਂ ਵੱਲ ਨਾ ਜਾਵਾਂਗੇ, ਦੇਸ਼ ਦਾ ਮਾਣ ਵਧਾਵਾਂਗੇ। ਨਸ਼ਿਆਂ ਦੇ ਵੱਲ ਕਦੇ ਨਾ ਮੁੜੀਏ, ਨਾਲ ਕਿਤਾਬਾਂ ਆਓ ਜੁੜੀਏ। ਸੱਚੇ ਗਿਆਨ ਦਾ ਸੁਰਮਾ ਪਾਈਏ, ਰਲ ਮਿਲ ਸੱਭਿਆਚਾਰ ਬਚਾਈਏ। ਸੱਭਿਆਚਾਰ ਜੇ ਲਿਆ ਸੰਭਾਲ, ਰਹਿਣਗੇ ਸਾਡੇ ਚੰਗੇ ਹਾਲ। ਉੱਚਾ ਸੁੱਚਾ ਸੱਭਿਆਚਾਰ, ਰੱਖੇ ਸਦਾ ਨੇਕ ਕਿਰਦਾਰ। ਕਲਮ, ਕਿਤਾਬ ਤੇ ਉੱਚੀ ਸੋਚ, ਸੱਭਿਆਚਾਰ ਨੂੰ ਲੈਂਦੇ ਬੋਚ। ਸੱਭਿਆਚਾਰ ਦੇ ਅੰਗ ਨੇ ਰੁੱਖ, ਇਹਨਾਂ ਦੀ ਸਭ ਮੰਗੋ ਸੁੱਖ। ਸਤਿਕਾਰਤ ਅਦਬੀ ਦੋਸਤੋ, ਆਪਣੇ ਇਸ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ। ਪੇਸ਼ਕਰਤਾ AmarParminderpreet ਹਰੀਕੇ ਕਲਾਂ।